ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾ ਸਿਮਰਨ ਦਾ ਸੁਭਾਗ ਬਣ ਜਾਏ। ਤੀਸਰਾ ਜੀਵਨ ਦੇ ਵਿੱਚ ਜੋ ਪਰਹੇਜ਼ ਰੱਖਣਾ ਹੁੰਦਾ, ਜੋ ਮਨ ਜਾਣਬੁੱਝ ਕੇ ਗਲਤੀ ਕਰਦਾ ਹੈ। ਚਾਰ ਪਰਹੇਜ਼ ਆਪਾਂ ਵਿਚਾਰ ਰਹੇ ਹਾਂ। ਪਹਿਲਾ ਪਰਹੇਜ਼ ਹੈ ਲੋਕ ਲੱਜਿਆ, ਆਪਾਂ ਉਹਦੇ ਤੇ ਵਿਚਾਰਿਆ। ਲਾਜ ਮਰੇ ਜੋ ਨਾਮ ਨਾ ਲੇਵੈ, ਨਾਮ ਵਿਹੂਣ ਸੁਖੀ ਕਿਉ ਸੋਵੈ। ਦੂਜਾ ਮਨ ਦਾ ਹੰਕਾਰ ਹੈ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਕਟਾਏ। ਤੀਸਰਾ ਜੋ ਮਨ ਦੀ ਬੱਜਰ ਕੁਰਹਿਤ ਹੈ, ਉਹ ਹੈ ਦੁਬਿਧਾ, ਦਵੈਸ਼, ਨਫ਼ਰਤ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤ ਦੇ ਵਿੱਚ ਸੇਵਾ ਸਿਮਰਨ ਕਰਨ ਤੋਂ ਬਾਅਦ ਵੀ ਅਗਰ ਸਾਡੇ ਮਨ ਵਿੱਚ ਦੁਬਿਧਾ, ਦਵੈਸ਼, ਨਫ਼ਰਤ ਹੈ, ਦਵੈਸ਼ ਈਰਖਾ ਨੂੰ ਕਹਿ ਦਿੰਦੇ ਆ। ਕਿਸੇ ਨੇ ਬੁਰਾ ਸਾਡਾ ਬੁਰਾ ਕੀਤਾ, ਆਪਾਂ ਕਹਿੰਦੇ ਰੱਬ ਇਹਦਾ ਵੀ ਬੁਰਾ ਕਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨੂੰ ਨਹੀਂ ਭਾਉਂਦਾ। ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਸੰਗਤ ਵਿੱਚ ਆਏ ਆ, ਵੱਡੇ ਭਾਗ ਨੇ। ਸੰਗਤ ਦੇ ਵਿੱਚ ਮਨਮੁਖ ਵੀ ਆਉਂਦਾ, ਗੁਰਮੁਖ ਵੀ ਆਉਂਦਾ। ਗੁਰਮੁਖ ਲਾਹਾ ਲੈ ਕੇ ਸੰਗਤ ਵਿੱਚੋਂ ਉੱਠਦਾ। ਕਿਉਂ? ਕਿਉਂਕਿ ਚਾਰ ਪਰਹੇਜ਼ ਰੱਖਦਾ। ਮਨਮੁਖ ਜੀਵਨ ਦਾ ਮੂਲ ਗਵਾ ਕੇ ਬਹਿੰਦਾ ਜਾਂਦਾ ਹੈ। ਕਿਉਂ? ਕਿਉਂਕਿ ਚਾਰ ਬੱਜਰ ਕੁਰਹਿਤਾਂ ਦੇ ਵਿੱਚ ਵਿਚਰਦਾ। ਤਿੰਨ ਤੀਜੀ ਬੱਜਰ ਕੁਰਹਿਤ ਕਿਹੜੀ ਹੈ? ਦੁਬਿਧਾ, ਦਵੈਸ਼, ਨਫ਼ਰਤ। ਇਹ ਗੁਰੂ ਨੂੰ ਚੰਗੀ ਨਹੀਂ ਲੱਗਦੀ। ਪਾਤਸ਼ਾਹ ਜੀ ਦਾ ਫੈਸਲਾ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਜਿੰਨਾ ਮਰਜ਼ੀ ਦਾਨ ਪੁੰਨ ਕਰ ਲਈਏ, ਸੰਗਤ ਸੇਵਾ ਸਿਮਰਨ ਕਰ ਲਈਏ, ਜੋ ਮਰਜ਼ੀ ਉਪਰਾਲੇ ਕਰ ਲਈਏ, ਅਗਰ ਮਨ ਦੇ ਵਿੱਚ ਦੁਬਿਧਾ, ਦਵੈਸ਼, ਨਫ਼ਰਤ ਹੈ, ਕਿਸੇ ਨੇ ਮੇਰਾ ਬੁਰਾ ਕੀਤਾ, ਰੱਬ ਇਹਦਾ ਵੀ ਬੁਰਾ ਕਰੇ। ਅਗਰ ਇਹ ਧਾਰਨਾ ਲੈ ਕੇ ਅਸੀਂ ਚੱਲਦੇ ਹਾਂ ਜੀਵਨ ਦੇ ਵਿੱਚ, ਜਿੰਨਾ ਮਰਜ਼ੀ ਦਾਨ ਪੁੰਨ ਕਰ ਲਈਏ, ਅਸੀਂ ਸਜ਼ਾ ਤੋਂ ਨਹੀਂ ਬਚ ਸਕਦੇ। ਕਰਮ ਮਨ ਆਪ ਲਿਖਦਾ, ਮਨ ਫੱਟੀ ਹੈ, ਵਿਚਾਰ ਕਲਮ ਨੇ। ਜਦੋਂ ਮਨ ਦੇ ਵਿੱਚ ਦੁਬਿਧਾ, ਦਵੈਸ਼, ਨਫ਼ਰਤ ਰੂਪੀ ਵਿਚਾਰ ਚੱਲਦੇ ਨੇ, ਅਸੀਂ ਆਪਣੇ ਕਰਮਾਂ ਦੇ ਵਿੱਚ ਆਪਣੇ ਅਸੀਂ ਆਪ ਲਿਖਣਾ ਸ਼ੁਰੂ ਕਰ ਦਿੱਤਾ ਕਿ ਹੇ ਸੱਚੇ ਪਿਤਾ ਵਾਹਿਗੁਰੂ, ਅੱਜ ਸਵੇਰ ਤੋਂ ਸ਼ਾਮ ਤੱਕ ਚਾਹੇ ਮੈਂ ਕੋਈ ਚੰਗਾ ਕਰਮ ਕੀਤਾ, ਉਹ ਚੰਗੇ ਦੇ ਬਦਲੇ ਵੀ ਮੈਨੂੰ ਸਜ਼ਾ ਦਿੱਤੀ ਜਾਏ। ਅਗਰ ਮੈਂ ਕੋਈ ਮਾੜਾ ਕੀਤਾ, ਮਾੜੇ ਦੇ ਬਦਲੇ ਤੇ ਮੈਨੂੰ ਸਜ਼ਾ ਮਿਲਣੀ ਹੈ। ਸੱਚੇ ਪਾਤਸ਼ਾਹ, ਧਰਮ ਰਾਏ ਕੋਲ ਮੇਰੀ ਸਿਫਾਰਸ਼ ਲਾ ਦਿਓ। ਕਿਉਂਕਿ ਆਪਾਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਰ ਦਾਈ ਦਾਇਆ ਖੇਲੇ ਸਗਲ ਜਗਤ। ਦਿਨ ਤੇ ਰਾਤ ਵਿੱਚ ਸਾਰਾ ਸੰਸਾਰ ਖੇਡ ਖੇਡ ਰਿਹਾ। ਦਿਨ ਤੇ ਰਾਤ ਵਿੱਚ ਚੱਲਦਾ ਕੀ ਹੈ? ਚੰਗਿਆਈਆਂ, ਬੁਰਿਆਈਆਂ। ਜਿੰਨੇ ਚੰਗੇ ਕਰਮ ਕੀਤੇ, ਉਹਦੇ ਬਦਲੇ ਸਾਨੂੰ ਲਾਹਾ ਮਿਲਣਾ, ਜਿੰਨੇ ਮਾੜੇ ਕੀਤੇ, ਉਹਦੇ ਬਦਲੇ ਸਜ਼ਾ ਮਿਲਣੀ ਹੈ। ਚੰਗਿਆਈਆਂ, ਬੁਰਿਆਈਆਂ, ਇਹ ਚੰਗੇ ਮਾੜੇ ਕਰਮ ਦਾ ਲੇਖਾ ਜੋਖਾ ਕੌਣ ਰੱਖਦਾ? ਵਾਚੇ ਧਰਮ ਹਦੂਰ। ਇਹ ਧਰਮਰਾਜ ਦੀ ਕਚਹਿਰੀ 'ਚ ਧਰਮਰਾਜ ਕੋਲ ਲੇਖਾ ਜੋਖਾ ਹੈ। ਹੁਣ ਜੇ ਮਨ ਵਿੱਚ ਦੁਬਿਧਾ, ਦਵੈਸ਼, ਨਫ਼ਰਤ ਹੈ, ਅਸੀਂ ਆਪਣੇ ਕਰਮਾਂ ਵਿੱਚ ਆਪਣੇ ਹੱਥੀਂ ਆਪ ਲਿਖ ਦਿੱਤਾ ਕਿ ਸੱਚੇ ਪਾਤਸ਼ਾਹ, ਮੇਰੇ ਤੇ ਕਿਰਪਾ ਕਰੋ, ਮੈਂ ਸਜ਼ਾ ਲੈਣੀ ਚਾਹੁੰਦਾ, ਮੈਨੂੰ ਸਜ਼ਾ ਦਿੱਤੀ ਜਾਏ।
ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਜਿਹੜਾ ਮਨ ਦੇ ਵਿੱਚ ਦੁਬਿਧਾ ਦਵੈਸ਼ ਰੱਖੇਗਾ, ਪਾਤਸ਼ਾਹ ਕਹਿੰਦੇ ਧਰਮ ਰਾਏ ਤੁਹਾਨੂੰ ਸਜ਼ਾ ਦਿੱਤੀ ਜਾਏਗੀ। ਜੇ ਅਸੀਂ ਦੁਬਿਧਾ ਦਵੈਸ਼ ਨਫ਼ਰਤ ਰੱਖਦੇ ਹਾਂ, ਸਾਡੀ ਡਿਮਾਂਡ ਹੋ ਗਈ, ਸਾਡੀ ਮੰਗ ਹੋ ਗਈ, ਪਾਤਸ਼ਾਹ ਕਹਿ ਰਹੇ ਨੇ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇਗਾ ਦੇ ਦਿਆਂਗੇ। ਹੁਣ ਜੇ ਮਨ ਮੰਗੇ ਜੀ ਮੈਨੂੰ ਤੇ ਸਜ਼ਾ ਚਾਹੀਦੀ ਹੈ, ਮੈਂ ਤੇ ਸਜ਼ਾ ਲੈਣੀ ਚਾਹੁੰਦਾ, ਇੱਕਦਮ ਚੰਗੇ ਸੁੱਖ ਤੇ ਮਾਲਕ ਇੱਕਦਮ ਦੇ ਦਿੰਦਾ, ਪਰ ਜੇ ਹੁਣ ਬਾਰ-ਬਾਰ ਜਿਵੇਂ ਬੱਚਾ ਜਿੱਦ ਹੀ ਕਰ ਲਵੇ ਮੈਨੂੰ ਤੇ ਆਹੀ ਚਾਹੀਦਾ, ਇੱਕ ਸਟੇਜ ਤੇ ਮਾਂ ਵੀ ਕਹਿੰਦੇ ਨੇ ਚੰਗਾ ਕਰਕੇ ਦੇਖ ਲੈ। ਸੋ ਜੇ ਹੁਣ ਮਨ ਬਾਰ-ਬਾਰ ਜਿੱਦ ਹੀ ਫੜ ਲਵੇ ਵੀ ਮੈਂ ਤੇ ਸਜ਼ਾ ਲੈਣੀ ਚਾਹੁੰਦਾ, ਸਜ਼ਾ ਦਾ ਭਾਗੀ ਬਣਨਾ ਚਾਹੁੰਦਾ, ਫਿਰ ਸੱਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਵਿੱਚ ਚੂਕ, ਵੀ ਸੱਚਾ ਸਤਿਗੁਰ ਵੀ ਕੀ ਕਰੇਗਾ। ਦੁਬਿਧਾ ਦਵੈਸ਼ ਨਫ਼ਰਤ ਜੇ ਮਨ ਦੇ ਵਿੱਚ ਚੱਲ ਰਹੀ ਹੈ, ਆਪਣੇ ਕਰਮਾਂ ਵਿੱਚ ਆਪਣੇ ਹੱਥੀਂ ਆਪ ਲਿਖਣਾ ਸ਼ੁਰੂ ਕਰ ਦਿੱਤਾ ਹੈ ਜੀ ਮੈਂ ਸਜ਼ਾ ਲੈਣੀ ਚਾਹੁੰਦਾ, ਸਜ਼ਾ ਦਾ ਭਾਗੀ ਬਣਨਾ ਚਾਹੁੰਦਾ, ਮੈਨੂੰ ਸਜ਼ਾ ਦਿੱਤੀ ਜਾਏ, ਮੈਂ ਸਜ਼ਾ ਬਗੈਰ ਬਚ ਨਹੀਂ ਸਕਦਾ। ਕੋਈ ਜੀਵਨ ਫੋਲਣ ਦੀ ਲੋੜ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਗਰ ਜੇ ਸਜ਼ਾ ਕੀ ਹੈ, ਘਰ ਦੇ ਵਿੱਚ ਕਲੇਸ਼, ਕਾਰੋਬਾਰ ਦੇ ਵਿੱਚ ਘਾਟਾ, ਪਰਿਵਾਰ 'ਚ ਪਰੇਸ਼ਾਨੀ, ਮਨ ਦੇ ਵਿੱਚ ਚਿੰਤਾ, ਇਹ ਸਜ਼ਾ ਹੀ ਤੇ ਹੈ। ਜੇ ਇਹੋ ਜਿਹਾ ਕੋਈ ਵੀ ਸਾਧਨ ਸਾਡੇ ਅੰਦਰ ਬਣ ਜਾਂਦਾ ਹੈ ਜਾਂ ਕੋਈ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਜੀਵਨ ਨੂੰ ਛੱਡ ਦਈਏ, ਸਿਰਫ ਇੱਕ ਦਿਨ ਦੀ ਗੱਲ ਵਿਚਾਰ ਲਈਏ, ਕਿਤੇ ਮਨ 'ਚ ਦੁਬਿਧਾ ਦਵੈਸ਼ ਨਫ਼ਰਤ ਤਾਂ ਨਹੀਂ ਰੱਖੀ। ਜਿਹੜਾ ਸਾਡਾ ਕਰਮ ਬਣਿਆ, ਕਰਮ ਫਲ ਸਾਨੂੰ ਮਿਲਿਆ, ਉਹ ਜੋ ਮਨ ਨੇ ਵਿਚਾਰਿਆ ਉਹ ਮਿਲਿਆ। ਸਾਡੇ ਮਨ ਦੀ ਡਿਮਾਂਡ ਸੀ ਮੈਂ ਸਜ਼ਾ ਲੈਣੀ ਚਾਹੁੰਦਾ, ਮਨ 'ਚ ਦੁਬਿਧਾ ਦਵੈਸ਼ ਨਫ਼ਰਤ ਸੀ। ਇਸੇ ਕਰਕੇ ਬਾਬਾ ਫਰੀਦ ਜੀ ਕਹਿ ਰਹੇ ਨੇ, ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਣੇ ਗਿਰੇਬਾਨ ਮੇ ਸਿਰ ਨੀਵਾਂ ਕਰਦੇ ਦੇਖਤਾ ਸੀ ਜੋ ਲਿਖ ਰਿਹਾ ਕਿਤੇ ਆਪਣੇ ਖਿਲਾਫ ਹੀ ਤਾਂ ਨਹੀਂ ਲਿਖਿਆ। ਜਦੋਂ ਦੇਖਿਆ ਤਾਂ ਕੀ ਲਿਖ ਰਹੇ ਆ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸਿਆਹ। ਇੱਕ ਵਾਰ ਲਿਖੀਏ ਚਾਹੇ ਮਾੜਾ ਵੀ ਲਿਖਿਆ ਹੋਵੇ ਫਿਰ ਵੀ ਪੜ੍ਹਨ ਨੂੰ ਚੰਗਾ ਲੱਗਦਾ ਹੈ। ਲਿਖੇ ਦੇ ਉੱਤੇ ਲਿਖ ਦਈਏ ਅੱਧੇ ਅੱਖਰਾਂ ਦੀ ਸਮਝ ਨਹੀਂ ਆਉਂਦੀ, ਉਹ ਤੇ ਵਾਰ-ਵਾਰ ਲਿਖੀ ਜਾਈਏ ਫੱਟੀ ਕਾਲੀ ਹੋ ਜਾਏਗੀ। ਜੇ ਉਹ ਤੇ ਸਿਆਹੀ ਜਾਂ ਕਿਸੇ ਮੂਰਖ ਦੇ ਹੱਥ ਲੱਗ ਜਾਵੇ ਫੱਟੀ, ਉਹ ਤਾਂ ਜਾ ਕੇ ਮਿੱਟੀ 'ਚ ਦੱਬ ਦੇਗਾ, ਕੂੜੇ 'ਚ ਦੱਬ ਦੇਗਾ, ਗੰਦਗੀ 'ਚ ਦੱਬ ਦੇਗਾ। ਅੱਜ ਸਾਨੂੰ ਪਤਾ ਮਨ ਲੱਗਦਾ ਜਾਂ ਨਹੀਂ ਲੱਗਦਾ, ਪਰ ਜੇ ਕੋਈ ਪੁੱਛ ਰਿਹਾ ਜੀ ਮਨ ਦੇਖਿਆ, ਹੁਣ ਮਨ ਤੇ ਜੋ ਸਰੂਪ ਦੀ ਪ੍ਰਕਾਸ਼ ਰੂਪ ਦੀ ਇੱਕ ਫੱਟੀ ਦੀ ਨਹੀਂ ਆਈ ਸੀ, ਦੀਂਦਾ ਕਿਉਂ ਨਹੀਂ? ਕਿਉਂਕਿ ਮੈਲ ਲੱਗੀ ਹੈ ਜਨਮਾਂ ਜਨਮਾਂ ਦੀ। ਜਨਮ ਜਨਮ ਕਿਸ ਮਨ ਕੋ ਮਲ ਲਾਗੀ ਕਾਲਾ ਹੁਆ। ਧੋਣ ਦਾ ਤਰੀਕਾ ਕੀ ਹੈ? ਰੋਜ਼ ਪਾਤਸ਼ਾਹ ਸਮਝਾਉਂਦੇ ਨੇ। ਕੀ ਸਮਝਾਉਂਦੇ ਨੇ? ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਕੇ ਮੂਤ ਪਲੀਤੀ ਕੱਪੜੋ ਦੇ ਸਾਬਣ ਲਈਓ ਤੇ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮ ਕੇ ਨਾਮ ਦੇ ਨਾਲੋਂ ਮੈਲ ਧੋਤੀ ਜਾ ਸਕਦੀ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਨ ਵਿੱਚ ਦੁਬਿਧਾ ਦਵੈਸ਼ ਨਫ਼ਰਤ ਹੈ, ਅਸੀਂ ਆਪਣੇ ਕਰਮਾਂ 'ਚ ਲਿਖਦੇ ਹਾਂ ਜੀ ਮੈਂ ਸਜ਼ਾ ਲੈਣੀ ਚਾਹੁੰਦਾ, ਸਜ਼ਾ ਦਾ ਭਾਗੀ ਬਣਨਾ ਚਾਹੁੰਦਾ। ਉਹ ਸਜ਼ਾ ਪਰਿਵਾਰ ਦੇ ਕਲੇਸ਼ ਦੇ ਰੂਪ ਦੇ ਵਿੱਚ, ਕਾਰੋਬਾਰ ਦੇ ਘਾਟੇ ਦੇ ਰੂਪ ਦੇ ਵਿੱਚ, ਮਨ ਦੇ ਚਿੰਤਾ ਦੇ ਰੂਪ ਦੇ ਵਿੱਚ, ਦੇਹ ਦੇ ਰੋਗ ਦੇ ਰੂਪ ਦੇ ਵਿੱਚ, ਕੋਈ ਵੀ ਕਾਰਨ ਹੋ ਸਕਦਾ। ਜੇ ਸਾਨੂੰ ਇਹ ਸਜ਼ਾ ਕੋਈ ਮਿਲ ਰਹੀ ਹੈ, ਅਸੀਂ ਆਪਣਾ ਦੇਖੀਏ ਕਿ ਸਾਡੇ ਮਨ 'ਚ ਦੁਬਿਧਾ, ਦੁਐਸ਼, ਨਫ਼ਰਤ ਰੂਪੀ ਵਿਚਾਰ ਚੱਲਦੇ ਹੋਣਗੇ। ਆਪ ਲਿਖਿਆ ਜੀ ਮੈਂ ਸਜ਼ਾ ਲੈਣੀ ਚਾਹੁੰਦਾ ਹਾਂ, ਦੋਸ਼ ਕਿਸੇ ਨੂੰ ਕੀ ਦੇਵਾਂਗੇ? ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣੇ ਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੀਐ, ਪਰ ਦੂਜੇ ਨੂੰ ਦੋਸ਼ ਕਿਵੇਂ ਦੇ ਦਿਆਂਗੇ? ਕੀਤਾ ਹੀ ਵੱਢਾਂਗੇ। ਇਸ ਕਰਕੇ ਦੁਬਿਧਾ, ਦਵੈਸ਼, ਨਫ਼ਰਤ ਨਹੀਂ ਰੱਖਣੀ ਚਾਹੀਦੀ। ਮਨ ਦੇ ਵਿੱਚੋਂ ਦੁਬਿਧਾ, ਦਵੈਸ਼, ਨਫ਼ਰਤ ਨਿਕਲ ਜਾਏ, ਸਾਡਾ ਜੀਵਨ ਇਹੋ ਜਿਹਾ ਬਣ ਜਾਏ ਕਿ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲਿਖ ਸਮਝ ਆ ਜਾਏ, ਮੈਂ ਫੱਟੀ ਕਾਲੀ ਨਹੀਂ ਕਰਨੀ, ਮੈਂ ਕਾਲੇ ਲੇਖ ਨਹੀਂ ਲਿਖਣੇ, ਕਾਲੇ ਲਿਖਣਾ ਲੇਖ ਆਪਣੇ ਗਿਰੇਬਾਨ ਵਿੱਚ ਨੀਵਾਂ ਕਰ ਦੇ। ਕਿਤੇ ਆਪਣੇ ਅੰਤਰਗਤ ਝਾਤੀ ਮਾਰ ਕੇ ਦੇਖੀਏ, ਕਿਤੇ ਮੈਂ ਫੱਟੀ ਕਾਲੀ ਤਾਂ ਨਹੀਂ ਕਰ ਰਿਹਾ। ਜੇ ਕਾਲੀ ਹੋ ਰਹੀ ਹੈ, ਧੋਣ ਦਾ ਇੱਕੋ ਹੀ ਤਰੀਕਾ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਉ ਚਿਤ ਲਾਏ। ਇਸ ਨੂੰ ਕਹਿੰਦੇ ਨੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਰੋਗਾ। ਜਦੋਂ ਮਨ ਦਾ ਇਸ਼ਨਾਨ ਸਿਮਰਨ ਦੁਆਰਾ ਹੋਏਗਾ, ਮਨ ਦੀ ਮੈਲ ਵੀ ਉਤਰੇਗੀ, ਮਾਨਸਿਕ ਰੋਗ ਵੀ ਕੱਟੇ ਜਾਣਗੇ, ਤਨ ਦੇ ਰੋਗ ਵੀ ਕੱਟੇ ਜਾਣਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਅਗਰ ਚਾਹੁੰਦੇ ਹਾਂ ਕਿ ਸਜ਼ਾ ਲਿਖ ਚੁੱਕੇ ਹਾਂ, ਜਾਂ ਤਾਂ ਉਹ ਕਰਮ ਰੋਗ ਬਣ ਕੇ ਆਉਣਗੇ, ਭੋਗਣਾ ਪਏਗਾ, ਭੋਗਣ ਲਈ ਤਿਆਰ ਰਹੀਏ, ਜਾਂ ਫਿਰ ਉਹ ਸਿਮਰਨ ਦੁਆਰਾ ਕੱਟੇ ਜਾ ਸਕਦੇ ਨੇ, ਕੱਟੇ ਜਾਣ। ਉਹਦੇ ਲਈ ਆਓ ਸੰਗਤੀ ਰੂਪ ਦੇ ਵਿੱਚ ਆਪਾਂ ਫਿਰ ਇੱਕ ਵਾਰ ਨੇਤਰ ਬੰਦ ਕਰਕੇ ਵਾਹਿਗੁਰੂ ਗੁਰੂ ਮੰਤਰ ਨੂੰ ਦ੍ਰਿੜ ਕਰੀਏ। ਸਵਾਸ ਗ੍ਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।